ਇਤਿਹਾਸ ਨੂੰ ਪੜ੍ਹ ਕੇ ਦੇਖ ਲਓ। ਮਾਫੀ ਚਾਹੁੰਦਾ, ਸਾਨੂੰ ਕੋਈ ਖਾ ਕੇ ਨੂੰ ਖਾ ਕੇ ਆਨੰਦ ਆਉਂਦਾ, ਕਿਸੇ ਨੂੰ ਪੀ ਕੇ ਆਨੰਦ ਆਉਂਦਾ, ਕਿਸੇ ਨੂੰ ਤਨ ਤੇ ਪਹਿਨ ਕੇ ਆਨੰਦ ਆਉਂਦਾ। ਪਰ ਜਦੋਂ ਅਸੀਂ ਸਿੱਖਾਂ ਦੀ ਹਿਸਟਰੀ ਪੜ੍ਹਦੇ ਹਾਂ ਤੇ ਸਿੱਖ ਕੀ ਕਹਿੰਦੇ ਆ? ਰੋਜ਼ ਸਿੱਖ ਪੜ੍ਹਦਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ। ਹੁਣ ਵੇਖੋ, ਇਹ ਕਮਾਈ ਉਹਨਾਂ ਦੀ, ਖੋਪੜੀ ਲਹਾਉਣਾ ਕਮਾਈ ਹੈ, ਆਰੇ ਨਾਲ ਚਿਰਵਾਉਣਾ ਉਹਨਾਂ ਦੀ ਕਮਾਈ ਹੈ, ਬੰਦ ਬੰਦ ਕਟਵਾਉਣਾ ਉਹਨਾਂ ਦੀ ਕਮਾਈ ਹੈ। ਤੇ ਮੈਂ ਇੱਕ ਬੇਨਤੀ ਕਰਾਂਗਾ, ਬਹੁਤ ਇਸ਼ਾਰੇ ਨਾਲ ਹੀ ਸਮਝ ਆਇਓ ਗੱਲ। ਜੇ ਤੁਸੀਂ ਥੋੜ੍ਹਾ ਜਿਹਾ ਇਸ਼ਾਰਾ ਸਮਝ ਆਓਗੇ, ਸਿਰਫ ਇੱਕ ਇਸ਼ਾਰਾ ਦੇਣ ਲੱਗਿਆ, ਬਹੁਤਾ ਖਲਾਰਾ ਨਹੀਂ ਮੈਂ ਪਾਉਣਾਗਾ। ਕਦੇ ਖਿਆਲ ਕਰਿਓ, ਭਾਈ ਮਤੀ ਦਾਸ ਦੀ ਸ਼ਹਾਦਤ ਘੱਟ ਨਹੀਂ ਹੈ। ਗੱਲ ਸਮਝਿਓ ਆਪੀ ਤੇ ਸਮਝਦਾਰ ਸ਼ਾਇਦ ਸਮਝ ਜਾਣਗੇ ਵੀ ਇਸ ਗੱਲ ਨੂੰ। ਭਾਈ ਮਤੀ ਦਾਸ ਦੀ ਸ਼ਹਾਦਤ ਘੱਟ ਨਹੀਂ ਹੈ, ਭਾਈ ਸਤੀ ਦਾਸ ਦੀ ਸ਼ਹਾਦਤ ਘੱਟ ਨਹੀਂ ਹੈ, ਖੋਪੜੀ ਲਹਾਉਣ ਵਾਲੇ ਦੀ ਸ਼ਹਾਦਤ ਘੱਟ ਨਹੀਂ ਹੈ। ਬੰਦ ਬੰਦ ਕਟਾਉਣ ਵਾਲੇ ਨੂੰ ਕਦੇ ਪਿੱਛੇ ਨਾ ਕਰ, ਮਤੀ ਦਾਸ ਨੂੰ ਕਦੇ ਸੱਜਣਾ ਪਿੱਛੇ ਨਾ ਕਰ, ਕਿਉਂਕਿ ਇਹਨਾਂ ਦੀ ਕਮਾਈ ਬਹੁਤ ਵੱਡੀ ਹੈ। ਅੱਜ ਇਹਨਾਂ ਦੀ ਕਮਾਈ ਕਰਕੇ ਚੌਂਕੜੇ ਮਾਰ ਕੇ ਬੈਠਾ। ਮਾਫੀ ਚਾਹੁੰਦਾ, ਅਸੀਂ ਕਈ ਵਾਰੀ ਪਤਾ ਨਹੀਂ, ਮਾਫੀ ਚਾਹੁੰਦਾ, ਕਈ ਵਾਰੀ ਅਸੀਂ ਤਾਰੂ ਸਿੰਘ, ਬਾਬਾ ਤਾਰੂ ਸਿੰਘ ਵਰਗੇ ਜਿਸ ਰੱਬ ਦੇ ਪਿਆਰੇ ਨੇ ਖੋਪੜੀ ਲਹਾਉਣ ਤੋਂ ਬਾਅਦ ਬਾਈ ਦਿਨ ਬਾਈ ਦਿਨ ਜਿੰਦਾ ਰਿਹਾ। ਖਿਆਲ ਕਰਿਓ, ਬਾਈ ਦਿਨ ਜਿੰਦਾ ਰਹਿਣਾ ਕਮਾਈ ਘੱਟ ਹੋ ਸਕਦੀ ਹੈ ਜੀ? ਸਿਆਣੇ ਬੈਠੇ ਹੋ, ਸਾਡੇ ਉਂਗਲ ਤੇ, ਸਰੀਰ ਤੇ, ਤਨ ਤੇ ਮਾੜਾ ਜਿਹਾ ਜ਼ਖਮ ਲੱਗ ਜਾਏ, ਅਸੀਂ ਸਹਿਣ ਨਹੀਂ ਕਰ ਸਕਦੇਗੇ। ਪਰ ਉਹ ਯੋਧਾ, ਅਸੀਂ ਕਈ ਵਾਰੀ ਕਹਿੰਦੇ ਆ ਇਹ ਫਲਾਣੇ ਬੰਦੇ ਕਰਾਮਾਤ ਨੂੰ ਨਹੀਂ ਮੰਨਦੇ। ਮੈਂ ਕਹਿੰਦਾ ਖੋਪੜੀ ਲਾਹੁਣ ਤੋਂ ਬਾਅਦ ਬਾਈ ਦਿਨ ਜਿੰਦਾ ਰਹਿਣਾ ਇਹ ਕਰਾਮਾਤ ਨਾਲੋਂ ਘੱਟ ਹੈ ਜੀ? ਬੋਲੋ ਪਿਆਰਿਓ, ਕਰਾਮਾਤ ਨਾਲੋਂ ਘੱਟ ਹੈ? ਨਖਾਸ ਚੌਂਕ ਦੇ ਵਿੱਚ ਬੰਦ ਬੰਦ ਕਟਾ ਲੈਣੇ ਕਰਾਮਾਤ ਨਾਲੋਂ ਘੱਟ ਹੈ? ਤਨ ਤੇ ਆਰਾ ਚਰਵਾ ਕੇ ਤਨ ਦੇ ਦੁਫਾੜ ਕਰ ਲੈਣੇ ਇਹ ਕਰਾਮਾਤ ਨਾਲੋਂ ਘੱਟ ਹੈ? ਸੋਚੋ ਕਦੇ ਇਸ ਗੱਲ ਨੂੰ। ਲਕੀਰ ਖਿੱਚ ਕੇ ਕਹਿਣਾ ਵੀ ਜਿਹਨੂੰ ਸੰਸਾਰ ਪਿਆਰਾ ਉਹ ਇੱਧਰ ਆ ਜਾਓ ਤੇ ਜਿਹਨੂੰ ਨਿਰੰਕਾਰ ਪਿਆਰਾ ਉਹ ਇੱਧਰ ਆ ਜਾਓ। ਤੇ ਉੱਥੇ ਕਿੰਨੇ ਹੀ ਰੱਬ ਦੇ ਪਿਆਰਿਆਂ ਨੇ ਆਪਣੇ ਤਲੀ ਉੱਤੇ ਜਾਨ ਰੱਖ ਕੇ ਗੁਰੂ ਲਈ ਨਿਸ਼ਾਵਰ ਕਰਵਾ ਆਪਣੇ ਆਪ ਨੂੰ ਕਰਵਾਉਣਾ, ਇਹ ਕਰਾਮਾਤ ਨਾਲੋਂ ਘੱਟ ਹੈ? ਗੁਰੂ ਰਾਮ ਦੇ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਵਿੱਚ ਯੋਧਿਆਂ ਨੇ, ਬਾਬਾ ਦੀਪ ਸਿੰਘ ਵਰਗੀ ਪਿਆਰੀਆਂ ਸ਼ਖਸੀਅਤਾਂ ਨੇ ਅਰਦਾਸ ਕਰਕੇ ਕਹਿਣਾ, ਪਾਤਸ਼ਾਹ ਜੀ ਆਸੀਸ ਤੁਹਾਡੇ ਲੇਖੇ ਲੱਗ ਜਾਵੇ, ਕੀ ਇਹ ਕਰਾਮਾਤ ਨਾਲੋਂ ਘੱਟ ਹੈ ਜੀ? ਫਿਰ ਅਸੀਂ ਕਿਹੜੀ ਕਰਾਮਾਤ ਦੀ ਗੱਲ ਕਰੀ ਜਾਂਦੇ ਆ? ਕਿਹੜੀਆਂ ਅੱਖਾਂ ਬੰਦ ਕੀਤੀਆਂ ਕਿ ਫਲਾਣੇ ਥਾਂ ਤੇ ਬੰਦਾ ਫਲਾਣੇ ਥਾਂ ਤੇ ਉੱਡ ਗਿਆ, ਇਹ ਕਰਾਮਾਤ ਹੈ? ਖੋਪਰੀ ਲਹਾਉਣਾ ਵੀ ਕਰਾਮਾਤ ਹੈ, ਬੰਦ ਬੰਦ ਕਟਾਉਣਾ ਵੀ ਕਰਾਮਾਤ ਹੈ। ਖਿਆਲ ਕਰਿਓ, ਤਨ ਦੇ ਦਫਾੜ ਕਰਵਾ ਲੈਣੇ ਇਹ ਵੀ ਕਰਾਮਾਤ ਹੈ। ਕਦੇ ਭਾਈ ਤਾਰੂ ਸਿੰਘ ਦੇ ਇਤਿਹਾਸ ਨੂੰ ਪੜ੍ਹ ਕੇ ਦੇਖਿਓ, ਇੰਨਾ ਵਕਤ ਨਹੀਂ ਹੈ, ਫਿਰ ਕਈ ਗੱਲਾਂ ਵਿੱਚ ਰਹਿ ਜਾਂਦੀਆਂ ਨੇ।
ਅਸੀਂ ਤੇ ਇਕੱਲਾ ਭਾਈ ਤਾਰੂ ਸਿੰਘ ਦੀ ਖੋਪਰੀ ਲਹਾਉਣ ਤੱਕ ਹੀ ਇਤਿਹਾਸ ਨੂੰ ਪੜ੍ਹ ਲੈਂਦੇ ਆ। ਕਦੇ ਇਤਿਹਾਸ ਨੂੰ ਪੜ੍ਹ ਕੇ ਦੇਖਿਓ, ਵਾਚ ਕੇ ਦੇਖਿਓ, ਅਤੀ ਸਤਿਕਾਰਯੋਗ ਰਤਨ ਸਿੰਘ ਭੰਗੂ ਨੂੰ ਪੜ੍ਹ ਕੇ ਦੇਖਿਓ ਕਦੇ, ਬੜਾ ਗਜ਼ਬ ਦਾ ਲਿਖਦੇ ਆ। ਪੂਲੇ ਪਿੰਡ ਦਾ ਰਹਿਣ ਵਾਲਾ ਯੋਧਾ।